ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਤਰੀਕ ਹੋ ਚੁੱਕੀ ਆ। ਕਾਰਜ ਇਹ 5 ਤਰੀਕ ਦੀ ਸ਼ਾਮ ਦੀ ਵੀਡੀਓ ਆ। ਕਾਰਜ ਚੱਲ ਰਹੇ ਆ, ਪਰ ਰਾਤ ਦਾ ਮੀਂਹ ਜਿਹੜਾ ਬਹੁਤ ਪੈ ਚੁੱਕਾ ਆ। ਮੀਂਹ ਤਕਰੀਬਨ 4 ਤਰੀਕ ਨੂੰ ਕੰਮ ਸੰਸਥਾ ਵੱਲੋਂ ਸਟਾਰਟ ਕੀਤਾ ਗਿਆ ਸੀ ਤੇ ਉਸ ਦਿਨ ਰਾਤ ਨੂੰ ਪੈ ਗਿਆ ਸੀ, ਜਿੱਥੇ ਜ਼ਿਆਦਾ ਰੇਤਾ ਸੀ, ਉੱਥੇ ਕੰਮ ਜਿਹੜਾ ਬੰਦ ਹੋ ਚੁੱਕਾ ਸੀ। ਤੇ ਆਹ ਹੁਣ ਦੋ ਦੋ ਛੋਟੇ ਜਿਹੜੇ ਕਿਸਾਨ, ਉਹਨਾਂ ਦੇ ਖੇਤ ਦੇ ਵਿੱਚ ਟੋਆ, ਉੱਥੇ ਜਿਹੜੀ ਸੰਸਥਾ ਲੱਗੀ ਹੋਈ ਸੀ। ਨਾਲ ਨਾਲ ਆ ਦਰਿਆ ਪਾਰ ਕਰਕੇ ਇੱਕ ਟੀਮ ਸਾਡੀ, ਜਿਹੜਾ ਰੋਡ ਬਡਾਲੇ ਨੂੰ ਜਾਂਦਾ ਹੋਇਆ, ਉਹਦੀ ਉਹ ਬਣਾਇਆ ਜਾ ਰਿਹਾ, ਕਿਉਂਕਿ ਇਹ ਰੋਡ ਜਿਹੜਾ ਮੇਨ ਰੋਡ ਆ, ਫਿਰੋਜ਼ਪੁਰ ਨੂੰ ਇਹ ਰੋਡ ਜਾਂਦਾ ਬਡਾਲੇ ਪਿੰਡ ਵਿੱਚੋਂ ਦੀ ਹੋ ਕੇ। ਹੁਣ ਜਿਹੜਾ ਬਾਬਾ ਬੁੱਢਾ ਜੀ ਦਾ ਮੇਲਾ ਚੱਲ ਰਿਹਾ ਆ, ਸੰਗਤਾਂ ਤਕਰੀਬਨ ਸਾਰੀਆਂ ਸੰਗਤਾਂ ਇਸ ਰੋਡ ਦੇ ਉੱਪਰ ਦੀ ਬਹੁਤ ਵੱਡੇ ਪੱਧਰ ਤੇ ਲੰਘ ਰਹੀਆਂ, ਪਰ ਰੋਡ ਦੇ ਹਾਲਾਤ ਇਹ ਤੁਸੀਂ ਦੇਖ ਸਕਦੇ ਆ, ਪਾਣੀ ਆਉਣ ਕਰਕੇ ਇਹ ਰੁੜ੍ਹ ਚੁੱਕਾ ਸੀ ਬਿਲਕੁਲ ਰੋਡ। ਤੇ ਇਹ ਸਭ ਤੋਂ ਪਹਿਲਾਂ ਇਹ ਫੈਸਲਾ ਲਿਆ ਗਿਆ ਵੀ ਆਪਾਂ ਸਭ ਤੋਂ ਪਹਿਲਾਂ ਰੋਡ ਬਣਾਈਏ, ਕਿਉਂਕਿ ਜਦੋਂ ਜਾਮ ਲੱਗ ਜਾਂਦਾ ਸੀ ਰਾਤ ਨੂੰ ਤੇ ਡਿੱਗਣ ਦਾ ਖਤਰਾ ਸੀ, ਕਈ ਡਿੱਗ ਵੀ ਚੁੱਕੇ ਆ ਤੇ ਬਹੁਤ ਔਖਾ ਹੁੰਦਾ ਸੀ। ਇਸ ਕਰਕੇ ਸਭ ਤੋਂ ਪਹਿਲਾਂ ਸੰਸਥਾ ਦੀ ਇੱਕ ਟੀਮ ਤਕਰੀਬਨ ਸੱਤ ਟਰਾਲੀਆਂ ਨਾਲ JCB ਨਾਲ ਲਾ ਕੇ ਤੇ ਇਹਨੂੰ ਰੋਡ ਨੂੰ ਜਿਹੜਾ ਉਹ ਰੋਡ ਬਣਾਇਆ ਜਾ ਰਿਹਾ। ਤੇ ਪਰ ਹੁਣ ਜਿਹੜਾ ਕੰਮ ਸਟਾਰਟ ਆ, ਪਰ ਅੱਜ 5 ਤਰੀਕ ਰਾਤ ਨੂੰ ਬਹੁਤ ਹੋਰ ਮੀਂਹ ਪੈ ਚੁੱਕਾ ਆ। ਹੁਣ 6 ਤਰੀਕ ਨੂੰ ਅਸੀਂ ਜਿਹੜਾ ਹੁਣ ਰੋਡ ਦਾ ਜਿਹੜਾ ਰਹਿੰਦਾ ਕਾਰਜ ਆ, ਉਹ ਸਾਡੀ ਟੀਮ ਜਿਹੜੀ ਉਹ ਲੱਗੀ ਹੋਈ ਆ। ਕੁਛ ਹਿੱਸਾ ਜਿਹੜਾ ਰੋਡ ਤੇ ਰਹਿ ਚੁੱਕਾ ਸੀਗਾ, ਉੱਥੇ ਟੀਮ ਸਾਡੀ ਲੱਗੀ ਹੋਈ ਆ। ਜਿੱਥੋਂ ਰੇਤਾ ਲੈ ਕੇ ਆ ਰਹੇ ਆ, ਤਕਰੀਬਨ 2 ਕਿਲੋਮੀਟਰ ਦੂਰ ਤੋਂ ਰੇਤਾ, ਇੱਥੇ ਜਿਵੇਂ ਆਹ JCB ਲੱਗੀ ਹੋਈ ਆ, ਇੱਥੋਂ ਭਰ ਕੇ ਤੇ ਜਿਹੜੀ ਇਹ ਰੇਤਾ ਜਿਹੜੀ ਇੱਥੋਂ ਭਰ ਕੇ, ਕਿਉਂਕਿ ਇਹ ਮੀਂਹ ਕਾਰਨ ਕਰਕੇ ਰੇਤਾ ਸੀਗੀ ਤਾਂ ਕੰਮ ਚੱਲਦਾ ਪਿਆ ਸਾਡਾ। ਤੇ ਇੱਥੋਂ JCB ਦੇ ਨਾਲ ਭਰ ਕੇ ਤੇ 2 ਕਿਲੋਮੀਟਰ ਦੂਰ ਜਿਹੜੀਆਂ ਟਰਾਲੀਆਂ ਦੇ ਨਾਲ ਜਾ ਕੇ ਉਹ ਰੋਡ ਦੇ ਉੱਪਰ ਮਿੱਟੀ ਪਾਈ ਜਾ ਰਹੀ ਹੈ। ਤੇ ਕਾਰਜ ਚੱਲ ਰਹੇ ਆ, ਚੱਲਣਗੇ ਵੀ। ਹੁਣ ਗਾਂਹ ਜਿਵੇਂ ਘਰ ਵੀ ਬਣ ਰਹੇ ਆ, ਪਰ ਮੀਂਹ ਕਾਰਨ ਕਰਕੇ ਉਹ ਵੀ ਪਰੇਸ਼ਾਨੀ ਆ ਰਹੀ ਸੀ। ਤੇ ਵਹਾਈ ਜਿਵੇਂ ਖੇਤ ਬੱਤੇ ਆਉਂਦੇ, ਫਿਰ ਵਹਾਈ ਵੀ ਸ਼ੁਰੂ ਹੋ ਜਾਣੀ ਆ।